ਸਾਡੀ ਤਨਖਾਹ ਦੇ ਵਿੱਚ ਵਾਧਾ ਨਾ ਕੀਤਾ, ਇੱਕ ਮਈ ਤੋਂ ਜੋ ਸਕੂਲਾਂ ਦੇ ਵਿੱਚ ਮਿਡ ਡੇ ਮੀਲ ਦੁਪਹਿਰ ਦਾ ਖਾਣਾ ਬਣਦਾ, ਅਸੀਂ ਸਾਰੇ ਕੁੱਕ ਵਰਕਰ ਇਹ ਖਾਣਾ ਬੰਦ ਕਰਾਂਗੇ, ਜਦ ਕਿ ਇਹਦੀ ਸਾਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ।
ਵੀ ਸਾਨੂੰ ਜਿਸ ਹਿਸਾਬ ਨਾਲ ਸਾਡੇ ਤੋਂ ਕੰਮ ਲਿਆ ਜਾਂਦਾ, ਉਸ ਹਿਸਾਬ ਨਾਲ ਸਾਡੀ ਸੈਲਰੀ ਬਹੁਤ ਜ਼ਿਆਦਾ ਘੱਟ ਹੈ, ਕਿਉਂਕਿ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਫੁੱਲ ਟਾਈਮ ਅਸੀਂ ਉੱਥੇ ਰਹਿੰਦੇ ਹਾਂ ਅਤੇ ਇਸ ਹਿਸਾਬ ਨਾਲ ਸਾਡੀ ਸੈਲਰੀ ਸੌ ਰੁਪਏ, ਉਹ ਤਾਂ ਅੱਜ ਕੱਲ੍ਹ ਤਾਂ ਸਰ ਮਜ਼ਦੂਰ ਵੀ ਨਹੀਂ ਲੈਂਦਾ। ਠੀਕ ਹੈ ਸਰ, ਸਾਡੀ ਸੈਲਰੀ ਬਹੁਤ ਜ਼ਿਆਦਾ ਘੱਟ ਹੋਣ ਕਰਕੇ ਸਾਨੂੰ ਆਪ ਨੂੰ ਖੁਦ ਨੂੰ ਹੁੰਦਾ ਵੀ ਸਾਡੀ ਸੈਲਰੀ ਘੱਟ ਆ। ਅਸੀਂ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹਾਂ।
ਜਿਹੜੀ ਹੈਗੀ ਹੈ ਮਿਡ ਡੇ ਮੀਲ ਕੁੱਕ ਨੇ ਪੰਜਾਬ ਸਰਕਾਰ ਨੂੰ ਜਗਾਉਣ ਲਈ ਇੱਕ ਇੱਥੇ ਥਾਲੀ ਵਜਾ ਖੜਕਾਓ ਜਿਹੜੀ ਹੈਗੀ ਹੈ ਰੋਸ ਮਾਰਚ ਰੱਖੀ ਹੈ, ਜਿਹਦਾ ਅਸੀਂ ਨਾਂ ਦਿੱਤਾ ਹੈਗਾ ਥਾਲੀ ਥਾਲੀ ਖੜਕਾਓ, ਸੁੱਤੀ ਪਈ ਪੰਜਾਬ ਸਰਕਾਰ ਜਗਾਓ। ਉਹਦੇ ਤਹਿਤ ਅੱਜ ਅਸੀਂ ਇਹ ਮੋ- ਮੋਗੇ ਦੇ ਮੁੱਖ ਬਾਜ਼ਾਰਾਂ ਵਿੱਚ ਦੀ ਜਿਹੜੀ ਹੈਗੀ ਹੈ ਥਾਲੀਆਂ ਖੜਕਾਉਂਦੇ ਹੋਏ ਵਰਕਰਾਂ ਨੇ ਤੇ ਜਿਹੜੀ ਇਹ ਰੋਸ ਰੈਲੀ ਕੱਢਣੀ ਹੈਗੀ ਹੈ। ਮੁੱਦਾ ਜਿਹੜਾ ਇਹ ਹੈਗਾ ਵੀ ਇਹਨਾਂ ਨੂੰ ਤਿੰਨ ਹਜ਼ਾਰ ਰੁਪਈਆ ਮਹੀਨਾ ਮਿਲਦਾ ਹੈ। ਡਿਊਟੀ ਇਹ ਸਾਰਾ ਦਿਨ ਅੱਠ ਘੰਟੇ ਦਿੰਦੇ ਹੈਗੇ ਆ, ਉਹਦਾ ਮਤਲਬ ਹੈ ਸੌ ਰੁਪਈਆ ਦਿਹਾੜੀ।
ਮੇਰਾ ਨਾਮ ਕਮਲਜੀਤ ਕੌਰ ਆ, ਸੈਕਟਰੀ ਪੰਜਾਬ।
ਸੈਕਟਰੀ ਪੰਜਾਬ। ਅੱਜ ਕਾਫੀ ਸਾਰੀਆਂ ਮਹਿਲਾਵਾਂ ਹਜ਼ਾਰਾਂ ਦੀ ਗਿਣਤੀ 'ਚ ਪਹੁੰਚੀਆਂ ਮਿਡ ਡੇ ਵਰਕਰ, ਕੀ ਮੰਗਾਂ ਹੈਗੀਆਂ ਨੇ, ਕੀ ਪ੍ਰੋਬਲਮ?
ਸਾਡੀ ਮੇਨ ਮੰਗ ਤਨਖਾਹ ਦੀ ਆ, ਜੋ ਕਿ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਤੁਹਾਡੀ ਤਨਖਾਹ ਦੁੱਗਣੀ ਕਰ ਦਿੱਤੀ ਜਾਊਗੀ, ਜਦ ਕਿ ਹਜੇ ਤੱਕ ਸਾਡੀ ਤਨਖਾਹ ਦੇ ਵਿੱਚ ਕੋਈ ਵੀ ਵਾਧਾ ਨਹੀਂ ਕੀਤਾ ਗਿਆ ਗਾ, ਕਿਉਂਕਿ ਇੱਕ ਸੌ ਰੁਪਈਆ ਜੋ ਮਿਡ ਡੇ ਮੀਲ ਕੁੱਕ ਵਰਕਰਾਂ ਨੂੰ ਇੱਕ ਸੌ ਰੁਪਈਆ ਦਿਹਾੜੀ ਮਿਲਦੀ ਆ, ਕਿਸੇ ਵੀ ਅੱਜ ਤੱਕ ਮਜ਼ਦੂਰ ਇੱਕ ਸੌ ਰੁਪਏ ਤੇ ਦਿਹਾੜੀ ਨਹੀਂ ਗਿਆ। ਇਹ ਸਰਕਾਰ ਨੂੰ ਇਸ ਗੱਲ ਦੀ ਪੂਰੀ ਜਾਣਕਾਰੀ ਆ। ਜੇਕਰ ਜੇਕਰ ਸਾਡੀ ਤਨਖਾਹ ਦੇ ਵਿੱਚ ਵਾਧਾ ਨਾ ਕੀਤਾ, ਇੱਕ ਮਈ ਤੋਂ ਜੋ ਸਕੂਲਾਂ ਦੇ ਵਿੱਚ ਮਿਡ ਡੇ ਮੀਲ ਦੁਪਹਿਰ ਦਾ ਖਾਣਾ ਬਣਦਾ, ਅਸੀਂ ਸਾਰੇ ਕੁੱਕ ਵਰਕਰ ਇਹ ਖਾਣਾ ਬੰਦ ਕਰਾਂਗੇ, ਜਦ ਕਿ ਇਹਦੀ ਸਾਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ, ਨਾ ਕਿ ਸਾਡੇ ਮਿਡ ਡੇ ਮੀਲ ਕੁੱਕ ਵਰਕਰਾਂ ਦੀ ਕੋਈ ਜ਼ਿੰਮੇਵਾਰੀ, ਨਾ ਹੀ ਸਕੂਲ ਟੀਚਰ ਦੀ ਕੋਈ ਜ਼ਿੰਮੇਵਾਰੀ ਹੋਵੇਗੀ।
ਕਿੰਨੇ ਕੁ ਅੱਗੇ ਮਿਡ ਡੇ ਵਰਕਰ ਜਿਹੜੇ ਅੱਜ ਇੱਥੇ ਪਹੁੰਚੇ ਹੈਗੇ ਨੇ?
ਸਾਡੇ ਅੱਜ ਇੱਥੇ ਵੱਖ-ਵੱਖ ਜ਼ਿਲ੍ਹਿਆਂ ਤੋਂ ਜੋ ਕਿ ਮਿਡ ਡੇ ਮੀਲ ਕੁੱਕ ਵਰਕਰ ਪਹੁੰਚੇ ਆ, ਉਹ ਸਾਰੇ ਥਾਲੀ ਚਮਚਾ ਖੜਕਾ ਕੇ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਆ ਨੇਚਰ ਪਾਰਕ ਮੋਗਾ ਮੋਗੇ ਦੇ ਵਿੱਚ, ਜੋ ਸੜਕਾਂ ਤੇ ਰੋਲ ਰਹੇ ਆ। ਜੇਕਰ ਸਾਡੀ ਤਨਖਾਹ ਦੇ ਵਿੱਚ ਹਜੇ ਵੀ ਵਾਧਾ ਨਾ ਕੀਤਾ, ਅਸੀਂ ਇਸੇ ਤਰ੍ਹਾਂ ਸੜਕਾਂ ਤੇ ਉਤਰਾਂਗੇ, ਆਪਣੀਆਂ ਮੰਗਾਂ ਮਨਜ਼ੂਰ ਸਰਕਾਰ ਤੋਂ ਕਰਾ ਕੇ ਹਟਾਂਗੇ।
ਸਰ, ਸਾਡੀਆਂ ਇਹ ਮੰਗਾਂ ਨੇ ਵੀ ਸਾਨੂੰ ਜਿਸ ਹਿਸਾਬ ਨਾਲ ਸਾਡੇ ਤੋਂ ਕੰਮ ਲਿਆ ਜਾਂਦਾ, ਉਸ ਹਿਸਾਬ ਨਾਲ ਸਾਡੀ ਸੈਲਰੀ ਬਹੁਤ ਜ਼ਿਆਦਾ ਘੱਟ ਹੈ, ਕਿਉਂਕਿ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਫੁੱਲ ਟਾਈਮ ਅਸੀਂ ਉੱਥੇ ਰਹਿੰਦੇ ਹਾਂ ਅਤੇ ਇਸ ਹਿਸਾਬ ਨਾਲ ਸਾਡੀ ਸੈਲਰੀ ਸੌ ਰੁਪਏ, ਉਹ ਤਾਂ ਅੱਜ ਕੱਲ੍ਹ ਤਾਂ ਸਰ ਮਜ਼ਦੂਰ ਵੀ ਨਹੀਂ ਲੈਂਦਾ। ਠੀਕ ਹੈ ਸਰ, ਸਾਡੀ ਸੈਲਰੀ ਬਹੁਤ ਜ਼ਿਆਦਾ ਘੱਟ ਹੋਣ ਕਰਕੇ ਸਾਨੂੰ ਆਪ ਨੂੰ ਖੁਦ ਨੂੰ ਹੁੰਦਾ ਵੀ ਸਾਡੀ ਸੈਲਰੀ ਘੱਟ ਆ। ਅਸੀਂ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹਾਂ।
ਵੀ ਸਾਡੀ ਸੈਲਰੀ ਵਧਾਈ ਜਾਵੇ, ਸਾਡੀ ਸੈਲਰੀ ਵਿੱਚ ਵਾਧਾ ਕੀਤਾ ਜਾਵੇ।
ਕਿਸ ਤਰ੍ਹਾਂ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਸਰ, ਅਸੀਂ ਅੱਜ ਥਾਲੀ ਚਮਚਾ ਖੜਕਾ ਕੇ, ਜਿਸ ਹਿਸਾਬ ਨਾਲ ਮੋਦੀ ਸਰਕਾਰ ਨੇ ਕਰੋਨਾ ਵਿੱਚ ਥਾਲੀ ਚਮਚਾ ਖੜਕਾ ਕੇ ਰੋਸ ਪ੍ਰਦਰਸ਼ਨ ਕੀਤਾ ਸੀ ਸਾਡਾ, ਅਸੀਂ ਉਸ ਤੋਂ ਵੀ ਵੱਧ ਰੋਸ ਪ੍ਰਦਰਸ਼ਨ ਕਰਾਂਗੇ, ਕਿਉਂਕਿ ਅਸੀਂ ਸਾਡੀਆਂ ਤਨਖਾਹਾਂ ਵਧਾਈਆਂ ਜਾਣ। ਜੇਕਰ ਸਾਡੀਆਂ ਤਨਖਾਹਾਂ ਨਾ ਵਧਾਈਆਂ ਗਈਆਂ ਤਾਂ ਇੱਕ ਮਈ ਤੋਂ ਸਾਡੇ ਸਕੂਲ ਵਿੱਚ ਕਿਸੇ ਬੱਚੇ ਨੂੰ ਮਿਡ ਡੇ ਮੀਲ ਨਹੀਂ ਮਿਲੇਗਾ। ਅਸੀਂ ਖਾਣਾ ਬੰਦ ਕਰ ਰਹੇ ਹਾਂ, ਕਿਉਂਕਿ ਅਸੀਂ ਵੀ ਸਾਰੇ ਆਪਣੇ ਟਾਈਮ 'ਚੋਂ ਟਾਈਮ ਕੱਢ ਕੇ ਆਏ ਹਾਂ।
ਅੱਜ ਮਿਡ ਡੇ ਮੀਲ ਕੁੱਕ ਯੂਨੀਅਨ, ਜਿਹਦੀ ਪੰਜਾਬ ਦੀ ਪ੍ਰਧਾਨਗੀ ਕਰਮਚੰਦ ਚੰਡਾਲੀਆ ਜੀ ਕਰ ਰਹੇ ਹੈਗੇ ਆ, ਅੱਜ ਇਹ ਪੰਜਾਬ ਦੇ ਅਨੇਕਾਂ ਜ਼ਿਲ੍ਹਿਆਂ ਦੇ ਵਿੱਚੋਂ ਜਿਹੜੇ ਇੱਥੇ ਮੋਗੇ ਮਿਡ ਡੇ ਮੀਲ ਕੁੱਕ ਜਿਹੜੇ ਹੈਗੇ ਆ, ਇੱਥੇ ਇਕੱਤਰਿਤ ਹੋਏ ਹੈਗੇ ਆ। ਐਕਚੁਅਲੀ ਇਹ ਅੱਜ ਜਿਹੜੀ ਹੈਗੀ ਹੈ ਮਿਡ ਡੇ ਮੀਲ ਕੁੱਕ ਨੇ ਪੰਜਾਬ ਸਰਕਾਰ ਨੂੰ ਜਗਾਉਣ ਲਈ ਇੱਕ ਇੱਥੇ ਥਾਲੀ ਵਜਾ ਖੜਕਾਓ ਜਿਹੜੀ ਹੈਗੀ ਹੈ ਰੋਸ ਮਾਰਚ ਰੱਖੀ ਹੈ, ਜਿਹਦਾ ਅਸੀਂ ਨਾਂ ਦਿੱਤਾ ਹੈਗਾ ਥਾਲੀ ਥਾਲੀ ਖੜਕਾਓ, ਸੁੱਤੀ ਪਈ ਪੰਜਾਬ ਸਰਕਾਰ ਜਗਾਓ। ਉਹਦੇ ਤਹਿਤ ਅੱਜ ਅਸੀਂ ਇਹ ਮੋਗੇ ਦੇ ਮੁੱਖ ਬਾਜ਼ਾਰਾਂ ਵਿੱਚ ਦੀ ਜਿਹੜੀ ਹੈਗੀ ਹੈ ਥਾਲੀਆਂ ਖੜਕਾਉਂਦੇ ਹੋਏ ਵਰਕਰਾਂ ਨੇ ਤੇ ਜਿਹੜੀ ਇਹ ਰੋਸ ਰੈਲੀ ਕੱਢਣੀ ਹੈਗੀ ਹੈ। ਮੁੱਦਾ ਜਿਹੜਾ ਇਹ ਹੈਗਾ ਵੀ ਇਹਨਾਂ ਨੂੰ ਤਿੰਨ ਹਜ਼ਾਰ ਰੁਪਈਆ ਮਹੀਨਾ ਮਿਲਦਾ ਹੈ, ਡਿਊਟੀ ਇਹ ਸਾਰਾ ਦਿਨ ਅੱਠ ਘੰਟੇ ਦਿੰਦੇ ਹੈਗੇ ਆ, ਉਹਦਾ ਮਤਲਬ ਹੈ ਸੌ ਰੁਪਈਆ ਦਿਹਾੜੀ। ਔਰ ਇਹ ਗੁਲਾਮਾਂ ਵਾਲੀ ਮੇਰਾ ਖਿਆਲ ਹੈ ਜ਼ਿੰਦਗੀ ਹੈ। ਗੁਲਾਮਾਂ ਦੇ ਟਾਈਮ ਦੇ ਵਿੱਚ ਵੀ ਇੰਨੀ ਦਿਹਾੜੀ ਨਹੀਂ ਮਿਲਦੀ, ਜਦੋਂ ਕਿ ਅੱਜ ਇੱਕ ਆਮ ਮਜ਼ਦੂਰ ਹੈ ਛੇ ਸੌ ਰੁਪਏ ਤੋਂ ਘੱਟ ਦਿਹਾੜੀ ਜਿਹੜਾ ਹੈਗਾ ਨਹੀਂ ਲੈਂਦਾ। ਪੰਜਾਬ ਦੇ ਵਿੱਚ ਸੋਲਾਂ ਲੱਖ ਬੱਚੇ ਹੈ ਜਿਨ੍ਹਾਂ ਦਾ ਇਹ ਮਿਡ ਡੇ ਮੀਲ ਕੁੱਕ ਜਿਹੜੇ ਆ ਖਾਣਾ ਤਿਆਰ ਕਰਦੇ ਆ। ਚੁਤਾਲੀ ਹਜ਼ਾਰ ਪੰਜ ਸੌ ਅਠੱਤੀ ਜਿਹੜੇ ਆ ਮਿਡ ਡੇ ਮੀਲ ਕੁੱਕ ਹੈ ਪੰਜਾਬ ਦੇ ਵਿੱਚ ਜਿਹੜੇ ਕੰਮ ਕਰਦੇ ਹੈਗੇ ਆ। ਇਸ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਅਰਵਿੰਦ ਕੇਜਰੀਵਾਲ ਜੀ ਨੇ ਬਾਈ ਦੇ ਇਲੈਕਸ਼ਨਾਂ ਤੋਂ ਪਹਿਲਾਂ ਵਾਅਦਾ ਕੀਤਾ ਸੀ, ਬਲਕਿ ਲਿਖ ਕੇ ਇੱਕ ਪੋਸਟਰ ਛਾਪਿਆ ਸੀ ਵੀ ਸਾਡੀ ਤੁਸੀਂ ਸਰਕਾਰ ਬਣਵਾਓ ਤੇ ਅਸੀਂ ਤੁਹਾਡੇ ਜਿਹੜੇ ਹੈਗੇ ਆ ਤਨਖਾਹ ਵਾ ਤਿੰਨ ਹਜ਼ਾਰ ਤੋਂ ਵਧਾ ਕੇ ਛੇ ਹਜ਼ਾਰ ਕਰ ਦਾਂਗੇ। ਉਦੋਂ ਦੀ ਸਾਡੀ ਜਿਹੜੀ ਮੰਗ, ਅੱਜ ਤਿੰਨ ਸਾਲ ਹੋ ਗਏ ਸਰਕਾਰ ਬਣੇ ਨੂੰ, ਸਾਡੀ ਜਿਹੜੀ ਇਹ ਮੰਗ ਇਹਨਾਂ ਦੀ ਪੂਰੀ ਨਹੀਂ ਹੋਈ। ਇਸੇ ਵਿਚਾਲੇ ਦਰਮਿਆਨ ਪੰਜਾਬ ਦੇ ਸਿੱਖਿਆ ਮੰਤਰੀ, ਸਿੱਖਿਆ ਸੈਕਟਰੀ ਔਰ ਇਹ ਮਿਡ ਡੇ ਮੀਲ ਕੁੱਕ ਦੇ ਜਿਹੜੇ ਹੈਗੇ ਆ ਜਨਰਲ ਮੈਨੇਜਰ ਹੈ, ਫਾਈਨੈਂਸ ਮਿਨਿਸਟਰ ਹੈ ਆਪਣੇ ਚੀਮਾ ਸਾਹਿਬ, ਸਾਰਿਆਂ ਨਾਲ ਬਹੁਤ ਸਾਰੀਆਂ ਟੇਬਲ ਟਾਕ ਹੋ ਚੁੱਕੀਆਂ ਤੇ ਲੇਕਿਨ ਗੱਲ ਉੱਥੇ ਦੀ ਉੱਥੇ ਹੈਗਾ, ਪਰਨਾਲਾ ਉੱਥੇ ਦੀ ਉੱਥੇ ਹੀ ਖੜਾ ਵਾ, ਇੱਕ ਨਿੱਕਾ ਪੈਸਾ ਨਹੀਂ ਅੱਜ ਤੱਕ ਵਧਾਇਆ। ਇਸ ਮਿਡ ਡੇ ਮੀਲ ਕੁੱਕ ਨੇ, ਯੂਨੀਅਨ ਨੇ ਸਾਡੀ ਨੇ ਪੰਜਾਬ ਸਰਕਾਰ ਨੂੰ ਅਲਟੀਮੇਟਮ ਦਿੱਤਾ ਹੋਇਆ ਤੀਹ ਅਪ੍ਰੈਲ ਦਾ ਵੀ ਜੇ ਤੀਹ ਅਪ੍ਰੈਲ ਤੱਕ ਤੁਸੀਂ ਸਾਡੇ ਜਿਹੜੇ ਹੈਗੀ ਆ ਤਨਖਾਹਾਂ ਦੁੱਗਣੀਆਂ ਨਹੀਂ ਕੀਤੀਆਂ ਤੇ ਇੱਕ ਮਈ ਤੋਂ ਜਿਹੜਾ ਹੈਗਾ ਵਾ ਅਸੀਂ ਜਿਹੜਾ ਹੜਤਾਲ ਕਰ ਦਾਂਗੇ ਤੇ ਅਸੀਂ ਦੁਪਹਿਰ ਦਾ ਖਾਣਾ ਜਿਹੜੇ ਆ ਸਾਡੇ ਕੁੱਕ ਜਿਹੜੇ ਨਹੀਂ ਬਣਾਉਣਗੇ। ਔਰ ਇਹਦੇ ਨਾਲ ਹਾਲਾਂਕਿ ਸਾਡਾ ਮਨ ਨਹੀਂ ਕਰਦਾਗਾ ਵੀ ਸੋਲਾਂ ਲੱਖ ਬੱਚਿਆਂ ਨੂੰ ਜਿਹੜਾ ਅਸੀਂ ਖਾਣਾ ਨਾ ਬਣਾਈਏ ਤੇ ਉਹਨਾਂ ਨੂੰ ਖਾਣਾ ਨਾ ਮਿਲੇ, ਲੇਕਿਨ ਤਿੰਨ ਸਾਲ ਹੋ ਗਏ, ਇਦੋਂ ਵੱਡਾ ਹੋਰ ਅਸੀਂ ਕਿੰਨਾ ਇੰਤਜ਼ਾਰ ਕਰ ਸਕਦੇ ਹਾਂ? ਸਰਕਾਰ ਸੁੱਤੀ ਪਈ ਹੈ। ਸੁੱਤੀ ਪਈ ਸਰਕਾਰ ਨੂੰ ਜਗਾਉਣ ਲਈ ਅੱਜ ਥਾਲੀਆਂ ਖੜਕਾ ਕੇ ਉਹਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੀਹ ਤਰੀਕ ਤੱਕ ਦਾ ਸਾਡਾ ਅਲਟੀਮੇਟਮ ਹੈ। ਇੱਕ ਤੋਂ ਅਸੀਂ ਜਿਹੜਾ ਸਾਡੇ ਵਰਕਰਾਂ ਨੇ ਖਾਣਾ ਬਣਾਉਣਾ ਬੰਦ ਕਰ ਦੇਣਾ। ਇਹ ਸਾਡੀ ਮਜਬੂਰੀ ਹੈ, ਸਾਡੇ ਕੋਲੇ ਆਖਰੀ ਹਥਿਆਰ ਹੈ ਵੀ ਅਸੀਂ ਹੜਤਾਲ ਕਰੀਏ ਤੇ ਖਾਣਾ ਬਣਾਉਣਾ ਬੰਦ ਕਰੀਏ, ਤਾਂ ਫਿਰ ਸਰਕਾਰ ਜਿਹੜੀ ਹੈ, ਸਰਕਾਰ ਪਿਆਰ ਨਾਲ, ਰਿਕੁਐਸਟ ਨਾਲ ਨਹੀਂ ਜਲਦੀ ਕਦੇ ਸੁਣਦੀ। ਇਹ ਸਰਕਾਰਾਂ ਦਾ ਜਿਹੜਾ ਇੱਕ ਬਣਾਇਆ ਹੋਇਆ ਹੈਗਾ ਵਾ ਵੀ ਜਿੰਨੀ ਦੇਰ ਤੱਕ ਅਸੀਂ ਕੋਈ ਕਰਦੇ ਨਹੀਂਗੇ, ਜ਼ਿਆਦਾ ਜ਼ੋਰ ਅਜਮਾਈ ਨਹੀਂ ਦਿਖਾਉਂਦੇ, ਉਨੀ ਦੇਰ ਸਰਕਾਰਾਂ ਜਾਗਦੀਆਂ ਨਹੀਂ।